ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਅਪਰੰਪਾਰ ਕਿਰਪਾ ਰਹਿਮਤ ਹੋਈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਛੇ ਸੌ ਇਕਵੰਜਾ ਅੰਗ ਤੇ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦੇ ਗੁਰਬਾਣੀਆਂ ਦੇ ਮੁਖਵਾਕ ਦੀ ਦਾਤ ਆਪ ਸਮੂਹ ਸੰਗਤਾਂ ਨੂੰ ਅੰਮ੍ਰਿਤ ਵੇਲੇ ਪ੍ਰਾਪਤ ਹੋਈ ਹੈ। ਸੋ ਆਓ ਅੰਮ੍ਰਿਤ ਵੇਲੇ ਦੇ ਵਿਚਾਰ ਨਾਲ ਜੁੜੀਏ, ਸੂਖਮ ਜੀ ਆਪਾਂ ਵਿਚਾਰ ਕਰਕੇ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਸ਼ਲੋਕ ਮਹੱਲਾ ਤੀਜਾ। ਸਾਧ ਸੰਗਤ ਜੀ ਸ਼ਲੋਕਾਂ ਦੇ ਵਿੱਚ ਬਾਣੀ ਹੈ। ਮਹੱਲਾ ਤੀਜਾ ਧੰਨ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰਨੇ। ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੇ ਆਏ। ਸਾਧ ਸੰਗਤ ਗੁਰ ਸੇਵਾ ਤੇ ਸੁਖ ਉਪਜੈ, ਸੁੱਖ ਸੇਵਾ ਤੇ ਮਿਲਦਾ ਏ, ਦੁੱਖ ਮਿਲਦਾ ਏ ਜਦੋਂ ਆਪਾਂ ਪਰਮਾਤਮਾ ਤੋਂ ਦੂਰ ਹੁੰਦੇ ਹਾਂ, ਪਰਮਾਤਮਾ ਤੋਂ ਵਿਛੜਦੇ ਹਾਂ। ਪਰ ਸੇਵਾ ਕਿਹੜੀ ਕਰਨੀ ਚਾਹੀਦੀ ਹੈ? ਸੇਵਾ ਤੇ ਸਾਰੇ ਬਾਹਰੋਂ ਬਾਹਰ ਕਰ ਰਹੇ ਨੇ, ਅੰਦਰੋਂ ਸੇਵਾ ਕੋਈ ਨਹੀਂ ਕਰ ਰਿਹਾ। ਜਿਸ ਦਿਨ ਅਸੀਂ ਅੰਦਰੋਂ ਸੇਵਾ ਕਰ ਲਾਪਾਂਗੇ, ਹਿਰਦੇ ਅੰਦਰੋਂ ਸੇਵਾ ਕਰ ਲਾਪਾਂਗੇ, ਗੁਰੂ ਸਾਹਿਬ ਨੇ ਆਪੇ ਆਟੋਮੈਟਿਕ ਜਿਹੜੀ ਸਾਡੇ ਤੇ ਕਿਰਪਾ ਕਰ ਦੇਣੀ ਹੈ। ਆਪਣੇ ਆਪ ਜਿਹੜੇ ਦੁੱਖ ਆ ਦੂਰ ਹੋ ਜਾਂਦੇ ਨੇ। ਗੁਰੂ ਸਾਹਿਬ ਕਹਿ ਰਹੇ ਨੇ ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੇ ਆਏ। ਬਹੱਤਰ ਸਾਲ ਦੀ ਉਮਰ ਹੈ ਸਾਧ ਸੰਗਤ ਗੁਰੂ ਅਮਰਦਾਸ ਮਹਾਰਾਜ ਦੀ, ਤੇ ਫਿਰ ਵੀ ਜਿਹੜਾ ਵਾ ਗਾਗਰ ਢੋ ਰਹੇ ਨੇ, ਕਿੱਥੇ ਬਿਆਸ ਦਰਿਆ ਏ, ਖਡੂਰ ਸਾਹਿਬ ਤੋਂ ਚੱਲਦੇ ਨੇ ਰੋਜ਼ਾਨਾ ਜੰਗਲਾਤ ਮੈਂ ਜੰਗਲ ਦਾ ਜਿਹੜਾ ਰਸਤਾ ਵਾ, ਫਿਰ ਵੀ ਗੁਰੂ ਸਾਹਿਬ ਦੀ ਸੇਵਾ ਵਿੱਚ ਜੁੜੇ ਹੋਏ ਨੇ। ਇਹ ਸਾਧ ਸੰਗਤ ਇੱਕ ਛੋਟੀ ਜਿਹੀ ਗੱਲ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਪੌਂਟਾ ਸਾਹਿਬ ਛੱਡਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਅਨੰਦਪੁਰ ਛੱਡਿਆ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਪਟਨਾ ਛੱਡਿਆ। ਪਰ ਇੱਕ ਗੱਲ ਯਾਦ ਰੱਖਿਓ, ਉਸ ਪਿਆਰੇ ਨੇ, ਉਸ ਪਰਮਾਤਮਾ ਦੇ ਸਰੂਪ ਨੇ, ਉਸ ਪਰਮਾਤਮਾ ਦੇ ਰੂਪ ਨੇ ਆਪਣਾ ਨਿਤਨੇਮ ਦਾ ਸਮਾਂ ਨਹੀਂ ਛੱਡਿਆ। ਕਿਉਂ ਨਹੀਂ ਛੱਡਿਆ? ਕਿਉਂਕਿ ਸਾਨੂੰ ਸਿੱਖਿਆ ਦੇਣੀ ਸੀ, ਸਾਨੂੰ ਦੱਸਣਾ ਹੈ ਕਿ ਭਾਵੇਂ ਕਿੰਨਾ ਮਰਜ਼ੀ ਸਾਡੇ ਤੇ ਕਹਿਰ ਹੋਵੇ, ਕਿੰਨਾ ਮਰਜ਼ੀ ਜ਼ੋਰ ਪਿਆ ਹੋਵੇ, ਤੂੰ ਪਿਆਰਿਆ ਗੁਰੂ ਘਰ ਨਹੀਂ ਛੱਡਣਾ, ਤੂੰ ਅੰਮ੍ਰਿਤ ਵੇਲੇ ਦਾ ਸਮਾਂ ਨਹੀਂ ਛੱਡਣਾ, ਨਿਤਨੇਮ ਦੀਆਂ ਬਾਣੀਆਂ ਨਹੀਂ ਛੱਡਣੀਆਂ। ਪੌਂਟਾ ਛੱਡਿਆ, ਪਟਨਾ ਸਾਹਿਬ ਛੱਡਿਆ, ਆਨੰਦਪੁਰ ਛੱਡਿਆ, ਆਖਰਕਾਰ ਪਰਿਵਾਰ ਵੀ ਛੱਡਿਆ, ਪਰ ਕੀ ਨਹੀਂ ਚੀਜ਼ ਛੱਡੀ? ਪਰਮਾਤਮਾ ਦਾ ਨਾਮ ਨਹੀਂ ਛੱਡਿਆ, ਜਿਹੜਾ ਅਸੀਂ ਛੱਡ ਚੁੱਕੇ ਹਾਂ, ਅਸੀਂ ਜਿਹੜੇ ਭੁੱਲ ਚੁੱਕੇ ਹਾਂ। ਪਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਕਹਿੰਦੇ ਨੇ ਕਿ ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੇ ਆਏ। ਸੇਵਾ ਤਾਂ ਹੀ ਕਰਾਂਗੇ ਜੇਕਰ ਸਾਡੇ ਅੰਮ੍ਰਿਤ ਵੇਲੇ ਦਾ ਸਮਾਂ ਸੰਭਾਲਿਆ ਜਾਊਗਾ, ਸੰਧਿਆ ਵੇਲੇ ਦਾ ਸਮਾਂ ਸੰਭਾਲਿਆ ਜਾਊਗਾ। ਅਸੀਂ ਸਾਧ ਸੰਗਤ ਜੀ ਚੁਪਹਿਰਿਆਂ ਦੇ ਵਿੱਚ ਹੀ ਬਸ ਰਹਿ ਗਏ। ਕਹਿੰਦੇ ਆ ਨਾ ਵੀ ਚੁਪਹਿਰੇ ਕੱਟਦੇ ਨਹੀਂ, ਅਸੀਂ ਇਹ ਨਹੀਂ ਕਹਿੰਦੇ ਵੀ ਚੁਪਹਿਰਾ ਮਾੜਾ ਕਰੋ, ਸੇਵਾ ਕਰੋ, ਪਰ ਪਰਮਾਤਮਾ ਦੀ ਤਾਂ ਦਿਨ ਰਾਤ ਉਪਮਾ ਹੋ ਰਹੀ ਆ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਕਿ ਉਸ ਪਰਮਾਤਮਾ ਦੀ ਅੱਠੇ ਪਹਿਰ ਜਿਹੜੀ ਆਰਾਧਨਾ ਹੋ ਰਹੀ ਹੈ, ਦਿਨ ਰਾਤ ਧਰਤੀ ਜਿਹੜੀ ਆ ਚੌਰ ਕਰ ਰਹੀ ਆ, ਹਵਾ ਜਿਹੜੀ ਚੌਰ ਕਰ ਰਹੀ ਆ, ਦਿਨ ਰਾਤ ਉਹਦੀ ਆਰਤੀ ਹੋ ਰਹੀ ਹੈ, ਦਿਨ ਰਾਤ ਸੰਗਤਾਂ ਉਹਨੂੰ ਯਾਦ ਕਰ ਰਹੀਆਂ ਨੇ। ਬਾਬਾ ਦੀਪ ਸਿੰਘ ਇਹ ਨਹੀਂ ਕਹਿੰਦਾ ਕਿ ਤੁਸੀਂ ਇਕੱਲਾ ਮੇਰੇ ਕੋਲ ਆਓ, ਉਹ ਕਹਿੰਦਾ ਕਿ ਆਪਦੇ ਗੁਰੂ ਘਰ ਵੀ ਜਾਓ ਤੇ ਆਪਣੇ ਗੁਰੂ ਘਰ ਦੀ ਵੀ ਸਾਰ ਲਓ। ਬਾਬਾ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਵਾਹਿਗੁਰੂ ਸ਼ਹੀਦ ਬਾਬਾ ਦੀਪ ਸਿੰਘ ਜੀ ਵੇਖੋ ਜਦੋਂ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੂੰ ਮਿਲਦੇ ਨੇ ਤਾਂ ਕਹਿੰਦੇ ਨੇ ਕਿ ਅੱਜ ਤੋਂ ਬਾਅਦ ਮੈਂ ਜਿਹੜਾ ਵਾ ਘਰੇ ਨਹੀਂ ਜਾਣਾ। ਕੀ ਸਾਡੇ ਮਨ 'ਚ ਕਦੀ ਇੱਦਾਂ ਦੀ ਇੱਛਾ ਆਈ ਆ ਟਾਹਲਾ ਸਾਹਿਬ ਜਾ ਕੇ ਜਾਂ ਕਿਤੇ ਵੀ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਜਾ ਕੇ ਕਿ ਨਹੀਂ ਅੱਜ ਤੋਂ ਬਾਅਦ ਘਰ ਛੱਡਤਾ ਮੈਂ, ਮੈਂ ਨਹੀਂ ਜਾਣਾ, ਮੈਂ ਤੇ ਅੱਜ ਤੋਂ ਬਾਅਦ ਬਾਬੇ ਦੀਪ ਸਿੰਘ ਦਾ ਹੀ ਹਾਂ। ਆਈ ਕਦੀ ਇੱਛਾ? ਨਹੀਂ। ਸਾਧ ਸੰਗਤ ਜੀ, ਸਾਡਾ ਬਸ ਲਾਲਚ ਤੇ ਕਰੀ ਆ, ਅਸੀਂ ਚੁਪਹਿਰਾ ਕੱਟਾਂਗੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਸਾਡਾ ਆਹ ਕਾਰਜ ਹੋਊਗਾ, ਸਾਡਾ ਉਹ ਕਾਰਜ ਹੋਊਗਾ। ਪਰ ਨਹੀਂ ਸਾਧ ਸੰਗਤ, ਜਿਸ ਦਿਨ ਸਾਡੇ ਹਿਰਦੇ ਅੰਦਰੋਂ ਲਾਲਚ ਖਤਮ ਹੋ ਜਾਊਗਾ ਉਸ ਦਿਨ ਬਾਬਾ ਦੀਪ ਸਿੰਘ ਆਪ ਤੁਹਾਨੂੰ ਸੱਦੂਗਾ। ਜਾਇਆ ਕਰੋ, ਕਰਿਆ ਕਰੋ ਸੇਵਾ, ਪਰ ਆਪਣੇ ਗੁਰੂ ਘਰ ਵੱਲ ਵੀ ਅਸੀਂ ਧਿਆਨ ਰੱਖੀਏ। ਸਾਡਾ ਗੁਰੂ ਗ੍ਰੰਥ ਸਾਹਿਬ ਵੀ ਸਾਨੂੰ ਉਡੀਕ ਰਿਹਾ ਹੈ, ਦਿਨ ਰਾਤ ਬਾਬਾ ਦੀਪ ਸਿੰਘ ਇੱਥੇ ਬੈਠਾ ਉਡੀਕ ਰਿਹਾ ਹੈ। ਸ਼ਹੀਦ ਸਿੰਘ ਦਿਨ ਰਾਤ ਤੁਹਾਨੂੰ ਉਡੀਕ ਰਹੇ ਨੇ ਕਿ ਕੋਈ ਤੇ ਆਣ ਕੇ ਸੇਵਾ ਕਰੂਗਾ, ਕੋਈ ਤੇ ਆਣ ਕੇ ਝਾੜੂ ਮਾਰੂਗਾ, ਕੋਈ ਤੇ ਆਣ ਕੇ ਚਾਦਰਾਂ ਝਾੜ ਕੇ ਵਿਛਾਊਗਾ, ਕੋਈ ਤੇ ਆਣ ਕੇ ਜਿਹੜਾ ਵਾ ਇਹ ਜਿਹੜੇ ਫੁੱਲ ਧੋਣ ਵਾਲੇ ਨੇ ਇਹਨਾਂ ਦੀ ਸੇਵਾ ਕਰੂਗਾ, ਹੈ ਨਾ ਜੀ। ਇਹ ਆਪਾਂ ਸੇਵਾ ਲੱਭਦੇ ਨਹੀਂ, ਸਾਨੂੰ ਆਪ ਪਰਮਾਤਮਾ ਆਪੇ ਦਿੰਦਾ, ਪਰ ਸਾਡੀ ਅੱਖਾਂ ਦੇ ਅਗਾੜੀ ਚੀਜ਼ਾਂ ਪਈਆਂ ਸਾਨੂੰ ਪਤਾ ਨਹੀਂ ਲੱਗਦਾ। ਫਿਰ ਕਹਿੰਦੇ ਗੁਰੂ ਸਾਹਿਬ ਜੀ, ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ। ਜਦੋਂ ਪਰਮਾਤਮਾ ਦੀ ਸੇਵਾ ਵਿੱਚ ਜੁੜਨ ਲੱਗ ਪਏ ਫਿਰ ਜੰਮਣ ਮਰਨਾ ਸਦਾ ਲਈ ਖਤਮ ਹੋ ਗਿਆ। ਕਾਲੇ ਕਾ ਭਾਵ ਕਾਲ ਜਿਹੜਾ ਸਦਾ ਲਈ ਦੂਰ ਹੋ ਗਿਆ। ਜੰਮਣ ਮਰਨਾ ਖਤਮ ਹੋ ਹੀ ਜਾਂਦਾ ਜਦੋਂ ਆਪਾਂ ਸੇਵਾ ਵਿੱਚ ਜੁੜ ਜਾਂਦੇ ਹਾਂ। ਹਰ ਸੇਤੀ ਮਨ ਰਵ ਰਿਹਾ ਸੱਚੇ ਰਿਹਾ ਸਮਾਏ। ਫਿਰ ਉਹ ਦਿਨ ਰਾਤ ਤੁਹਾਡੇ ਮਨ ਦੇ ਵਿੱਚ ਰਹਿੰਦਾ ਹੈ, ਦਿਨ ਰਾਤ ਤੁਹਾਨੂੰ ਕਹਿੰਦਾ ਉੱਠੋ, ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਹੈ, ਚਲੋ ਚੱਲੀਏ। ਫਿਰ ਕਹਿੰਦੇ ਆ ਨਾਨਕ ਹਉ ਬਲਿਹਾਰੀ ਤਿਨ ਕੋ ਜੋ ਚੱਲਣ ਸਤਿਗੁਰ ਭਾਏ। ਨਾਨਕ ਜੀ ਕਹਿੰਦੇ ਨੇ, ਗੁਰੂ ਅਮਰਦਾਸ ਮਹਾਰਾਜ ਸਾਹਿਬ ਕਹਿੰਦੇ ਨੇ ਕਿ ਮੈਂ ਉਹਨਾਂ ਤੋਂ ਬਲਿਹਾਰ ਜਾਣਾ ਜਿਹੜੇ ਦਿਨ ਰਾਤ ਪਰਮਾਤਮਾ ਤੇਰੀ ਓਟ ਵਿੱਚ ਤੇਰੀ ਸੇਵਾ ਵਿੱਚ ਜੁੜਦੇ ਨੇ, ਦਿਨ ਰਾਤ ਤੈਨੂੰ ਆਣ ਕੇ ਯਾਦ ਕਰਦੇ ਨੇ। ਮਹੱਲਾ ਤੀਜਾ। ਫਿਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਬਖਸ਼ਿਸ਼ ਕਰਦੇ ਨੇ, ਬਿਨ ਸਬਦੈ ਸੁਧ ਨਾ ਹੋਵਈ ਜੇ ਅਨੇਕ ਕਰੇ ਸ਼ਿੰਗਾਰ। ਕਹਿੰਦੇ ਆ ਬਿਨਾਂ ਸ਼ਬਦ ਤੋਂ, ਕਿਉਂਕਿ ਸ਼ਬਦ ਜਿਹੜਾ ਨਾ ਸਾਧ ਸੰਗਤ, ਸ਼ਬਦ ਦਾ ਕੰਮ ਆ ਕਿ ਜੈਸੀ ਅਸੀਂ ਬੋਲੀ ਬੋਲਾਂਗੇ, ਜੋ ਅਸੀਂ ਆਪਣੇ ਅੰਦਰੋਂ ਮੂੰਹ ਦੇ ਵਿੱਚੋਂ ਸ਼ਬਦ ਕੱਢਾਂਗੇ ਉਹੀ ਉਹਦਾ ਅਸਰ ਹੋਣਾ ਹੈ। ਹੁਣ ਮੈਂ ਤੁਹਾਡੇ ਨਾਲ ਇਸ ਵਿਚਾਰ ਕਰ ਰਿਹਾ ਵਾਂ, ਦਾਸ ਵਿਚਾਰ ਕਰ ਰਿਹਾ ਗੁਰੂ ਸਾਹਿਬ ਦੇ ਹੁਕਮਨਾਮੇ ਦੀ, ਆਪ ਸੰਗਤਾਂ ਸੁਣ ਰਹੇ ਹੋ, ਤੁਹਾਨੂੰ ਸਮਝ ਆ ਰਹੀ ਆ, ਹੈ ਨਾ ਜੀ। ਬਿਨ ਸ਼ਬਦੈ ਸੁੱਧ ਨਾ ਹੋਵੇ, ਬਿਨਾਂ ਸ਼ਬਦ ਤੋਂ ਕੋਈ ਸ਼ੁੱਧ ਨਹੀਂ ਹੋ ਸਕਦਾ ਸਾਧ ਸੰਗਤ ਜੀ। ਜੇ ਅਨੇਕ ਕਰੇ ਸ਼ਿੰਗਾਰ, ਭਾਵੇਂ ਆਪਾਂ ਕਿੰਨਾ ਇਸ਼ਨਾਨ ਪਾਣੀ ਕਰ ਲਈਏ, ਕਿੰਨੇ ਮਰਜ਼ੀ ਸਾਬਣ ਬਦਲ ਲਈਏ, ਕਿੰਨੇ ਮਰਜ਼ੀ ਆਪਾਂ ਜਿਹੜੇ ਆ ਮੇਕਅਪ ਦਾ ਸਮਾਨ ਬਦਲੀਏ, ਜਿੰਨਾ ਚਿਰ ਤੁਹਾਡੇ ਹਿਰਦੇ ਅੰਦਰ ਸ਼ਬਦ ਨਹੀਂ, ਓਨਾ ਚਿਰ ਤੁਹਾਡੇ ਮੂੰਹ ਤੇ ਝੁਰੜੀਆਂ, ਸਰੀਰ ਤੇ ਜਿਹੜੀ ਆ ਦੁੱਖ ਰਹਿਣਗੇ। ਜਿੱਦਣ ਸਾਡੇ ਹਿਰਦੇ ਅੰਦਰ ਸ਼ਬਦ ਆ ਗਿਆ, ਸਾਨੂੰ ਕਿਸੇ ਮੇਕਅਪ ਦੀ ਲੋੜ ਨਹੀਂ। ਹੁਣ ਆਪਾਂ ਵੇਖਦੇ ਹਾਂ ਜਿਹੜੇ ਜਤੀ ਸਤੀ ਨੇ, ਪੂਰੇ ਗੁਰੂ ਦੇ ਨਾਮ ਵਿੱਚ ਰਹਿੰਦੇ ਨੇ, ਸਿੰਘਾਂ ਸਿੰਘਣੀਆਂ, ਹੈ ਨਾ, ਜਿਹੜੇ ਸਿੰਘ ਸਿੰਘਣੀਆਂ ਰਹਿੰਦੇ ਨੇ ਸੇਵਾ ਵਿੱਚ, ਉਹਨਾਂ ਕਦੀ ਨਾ ਕੰਨ ਵਿੱਚ ਵਾਲੀ ਪਾਈ, ਨਾ ਕਦੀ ਹੱਥਾਂ ਤੇ ਛਾਪ ਪਾਈ, ਨਾ ਕਦੀ ਆਪਣੇ ਚਿਹਰੇ ਦਾ ਸ਼ਿੰਗਾਰ ਕੀਤਾ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇਹ ਚੀਜ਼ਾਂ ਤੋਂ ਦੂਰ ਕੀਤਾ। ਸਾਨੂੰ ਗੁਰੂ ਸਾਹਿਬ ਨੇ ਕਿਹਾ ਵਾ ਕਿ ਤੁਸੀਂ ਸ਼ਬਦ ਨਾਲ ਜੁੜੋ, ਸ਼ਬਦ ਦੇ ਨਾਲ ਆਪਣੇ ਆਪ ਨੂੰ ਜੋੜ ਕੇ ਰੱਖੋ। ਅੱਜ ਕੱਲ੍ਹ ਤੇ ਜੇ ਕਿਸੇ ਦੇ ਆਪਾਂ ਮਕਾਨੇ ਵੀ ਜਾਣਾ ਹੋਵੇ ਤੇ ਮਰਗਤ ਵੀ ਜਾਣਾ ਤੇ ਉੱਥੇ ਬੀਬੀਆਂ ਭੈਣਾਂ ਕਹਿੰਦੀਆਂ ਵੀ ਜਿੰਨਾ ਚਿਰ ਅਸੀਂ ਆਪਦਾ ਵਧੀਆ ਕੋਈ ਸੂਟ ਨਾ ਪਾਇਆ, ਵਧੀਆ ਹਾਰ ਸ਼ਿੰਗਾਰ ਨਾ ਕੀਤਾ, ਓਨਾ ਚਿਰ ਕਿਸੇ ਨੇ ਸਾਨੂੰ ਪਛਾਣਨਾ ਨਹੀਂ। ਪਰ ਨਹੀਂ ਸਾਧ ਸੰਗਤ, ਗੁਰੂ ਪਛਾਣਦਾ ਉਹਨਾਂ ਨੂੰ ਜਿਹਨੇ ਸ਼ਬਦ ਨੂੰ ਹਿਰਦੇ ਅੰਦਰ ਧਾਰਨ ਕੀਤਾ ਹੈ। ਭਾਵੇਂ ਅਸੀਂ ਜਿੰਨੇ ਮਰਜ਼ੀ ਗੁਰੂ ਘਰ ਸੋਹਣੇ ਬਣ ਕੇ ਚੱਲ ਜਾਈਏ, ਉਹਨੇ ਤੇਰੇ ਅੰਦਰ ਸ਼ਬਦ ਵੇਖਣਾ ਹੈ, ਉਹਨੇ ਤੇਰਾ ਹਾਰ ਸ਼ਿੰਗਾਰ ਨਹੀਂ ਵੇਖਣਾ। ਇੱਕ ਉਹਨਾਂ ਤੁਹਾਡੀ ਸੇਵਾ ਵੇਖਣੀ ਆ। ਫਿਰ ਗੁਰੂ ਸਾਹਿਬ ਅੱਗੇ ਬਖਸ਼ਿਸ਼ ਕਰਦੇ ਨੇ, ਫਿਰ ਕੀ ਸਾਰ ਨਾ ਜਾਣਈ ਦੂਜੇ ਭਾਏ ਪਿਆਰ, ਕਿ ਜਿਹੜੇ ਖਸਮ ਨੇ ਤੈਨੂੰ ਵਿਆਹ ਕੇ ਲਿਆਂਦਾ, ਜਿਹਨੇ ਤੇਰੇ ਨਾਲ ਵਿਵਾਹ ਕੀਤਾ, ਜਿਹਨੇ ਤੈਨੂੰ ਇਸ ਸੰਸਾਰ ਦੇ ਵਿੱਚ ਆਪਣਾ ਪਰਿਵਾਰ ਦੇ ਨਾਲ ਜੋੜਿਆ ਏ, ਉਹਦੇ ਨਾਲੋਂ ਟੁੱਟੇ ਹੋਏ ਆ। ਗੁਰੂ ਸਾਹਿਬ ਉਦਾਹਰਨ ਦੇ ਰਹੇ ਨੇ, ਕਹਿੰਦੇ ਨੇ ਫਿਰ ਕੀ ਸਾਰ ਨਾ ਜਾਣੇ, ਕਿ ਆਪਣੇ ਪਤੀ ਪਰਮੇਸ਼ਵਰ ਦੀ ਅਸੀਂ ਸਾਰ ਨਹੀਂ ਜਾਣ ਰਹੇ, ਹੋਰ ਹੀ ਪਾਸੇ ਤੁਰੇ ਫਿਰ ਰਹੇ ਆ। ਦੂਜੇ ਭਾਏ ਪਿਆਰ, ਭਾਵ ਦੂਜੇ ਭਾਏ ਵੀ ਹੋਰ ਥਾਵਾਂ ਤੇ ਜਾ ਕੇ ਜਿਹੜਾ ਵਾ ਵੀ ਅਸੀਂ ਆਪਣੇ ਇਸ਼ਟ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਸਾ ਕੁਸੁੱਧ ਸਾ ਕੁਲੱਖਣੀ ਨਾਨਕ ਨਾਰੀ ਵਿੱਚ ਕੁਨਾਰ, ਕਿ ਜਿਹੜੀ ਨਾਰੀ ਨੂੰ ਪਤਾ ਨਹੀਂ ਕਿ ਮੇਰੇ ਪਰਿਵਾਰ ਵਿੱਚ ਮੇਰਾ ਕੀ ਹਿੱਸਾ ਵਾ, ਮੈਂ ਕਿਵੇਂ ਇਸ ਸੰਸਾਰ ਵਿੱਚ ਰਹਿ ਸਕਦੀ ਹਾਂ, ਉਹ ਕਹਿੰਦੇ ਉਹ ਕਸੁੱਧ ਆ, ਉਹ ਕੁਲੱਖਣੀ ਆ, ਉਹਦੇ ਕੋਲ ਕੋਈ ਲੱਖਣ ਨਹੀਂ, ਭਾਵ ਉਹਦੇ ਕੋਲ ਕੋਈ ਲੇਖ ਨਹੀਂ, ਕੋਈ ਉਹਦੇ ਅੰਦਰ ਕਰਮ ਨਹੀਂ। ਸਾ ਕੁਸੁੱਧ ਸਾ ਕੁਲੱਖਣੀ ਨਾਨਕ ਨਾਰੀ ਵਿੱਚ ਕੁਨਾਰ। ਕੁਨਾਰ ਕਿਹਾ ਗਿਆ ਸੰਸਾਰ ਦੇ ਵਿੱਚ ਜਿਹੜੀ ਆ ਉਹ ਕੁਨਾਰ ਹੀ ਆ, ਜਿਹਨੂੰ ਆਪਣੇ ਪਤੀ ਦੀ ਸਾਰ ਨਹੀਂ, ਆਪਣੇ ਪਰਿਵਾਰ ਦੀ ਸਾਰ ਨਹੀਂ, ਆਪਣੇ ਧੀ ਪੁੱਤ ਦੀ ਸਾਰ ਨਹੀਂ, ਉਹ ਕੁਨਾਰ ਆ। ਇਸੇ ਤਰ੍ਹਾਂ ਸਾਡੇ ਨਾਲ ਡਿਪੈਂਡਡ ਗੁਰੂ ਸਾਹਿਬ ਕਹਿ ਰਹੇ ਨੇ, ਜੇਕਰ ਤੁਹਾਨੂੰ ਆਪਦੇ ਗੁਰੂ ਦੀ ਸਾਰ ਨਹੀਂ, ਤੁਸੀਂ ਵੀ ਜਿਹੜੇ ਹੋ ਕੁਨਾਰ ਹੋ। ਪਰਮਾਤਮਾ ਦੀਆਂ ਆਪਾਂ ਸਾਰੇ ਇਸਤਰੀਆਂ ਹਾਂ, ਪਤੀ ਇੱਕੋ ਪਰਮੇਸ਼ਵਰ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਦਸ ਪਾ-, ਦਸ ਪਾਤਸ਼ਾਹੀ। ਫਿਰ ਕਹਿੰਦੇ ਨੇ ਪੌੜੀ ਅੱਗੇ ਪੌੜੀ ਦੇ ਵਿੱਚ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬਹਿਣੀ, ਕਿ ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ, ਆਪਣੀ ਦਇਆ ਕਰੋ ਕਿ ਐਸੇ ਬੋਲ ਬੋਲੀਏ ਜਿਹਦੇ ਨਾਲ ਕਦੀ ਕਿਸੇ ਨੂੰ ਠੇਸ ਨਾ ਪਹੁੰਚੇ, ਕਦੀ ਕਿਸੇ ਦਾ ਮਨ ਦੁਖੀ ਨਾ ਹੋਵੇ। ਪਰ ਅਸੀਂ ਤੇ ਹੁੰਦੇ ਹੀ ਇਸੇ ਕੰਮ 'ਚ ਆ ਵੀ ਕਿਸੇ ਨਾਲ ਇਹੋ ਜਿਹਾ ਬੋਲ ਬੋਲੀਏ ਕਿ ਹਿਰਦੇ ਦੇ ਵਿੱਚੋਂ ਪਾੜ ਕੇ ਜਿਹੜਾ ਵਾ ਉਹ ਦੋ ਹੋ ਜੇ। ਕਹਿੰਦੇ ਨਾ ਏਦਾਂ ਸਾਧ ਸੰਗਤ ਸਾਡੇ ਮਨ 'ਚ ਆਉਂਦੇ ਆ ਵਿਚਾਰ। ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ, ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ। ਫਿਰ ਗੁਰੂ ਸਾਹਿਬ ਕਹਿੰਦੇ ਜੇ ਤੂੰ ਬੋਲੀ ਆਪਦੀ ਨੂੰ ਸੁਧਾਰਨਾ ਹੈ, ਲਾਹਾ ਲੈ ਨਾਮ ਦਾ। ਹਰ ਨਾਮ ਧਿਆਈ ਹਰ ਉਚਰਾ, ਨਾਮ ਨੂੰ ਧਿਆਓ, ਨਾਮ ਨੂੰ ਉਚਰੋ, ਭਾਵ ਉੱਚਾ ਉੱਚਾ ਬੋਲੋ। ਫਿਰ ਕਹਿੰਦੇ ਨੇ ਹਰ ਲਾਹਾ ਲੈਣੀ, ਆਪੇ ਲਾਹਾ ਮਿਲੂਗਾ। ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ, ਜੋ ਜਪਦੇ ਹਰ ਹਰ ਦਿਨ ਰਾਤ, ਤਿਨ ਹਉ ਕੁਰਬਾਨੀ। ਜਿਹੜੇ ਦਿਨ ਰਾਤ ਪਰਮਾਤਮਾ ਦਾ ਨਾਮ ਜਪਦੇ ਨੇ, ਗੁਰੂ ਅਮਰਦਾਸ ਮਹਾਰਾਜ ਸਾਹਿਬ ਕਹਿੰਦੇ ਮੈਂ ਉਹਨਾਂ ਤੋਂ ਵਾਰੇ ਵਾਰੇ ਜਾਣਾ, ਮੈਂ ਉਹਨਾਂ ਤੋਂ ਕੁਰਬਾਨ ਜਾਣਾ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਨਾ, ਹਉ ਕੁਰਬਾਨੇ ਜਾਉ ਤਿਨਾ ਕੈ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ, ਹਉ ਸਦ ਕੁਰਬਾਨੇ ਜਾਉ। ਪਰਮਾਤਮਾ ਕਹਿੰਦਾ ਮੈਂ ਉਹਨਾਂ ਤੋਂ ਕੁਰਬਾਨ ਜਾਣਾ ਜਿਹੜੇ ਤੇਰਾ ਪਰਮਾਤਮਾ ਵਾਹਿਗੁਰੂ ਨਾਂ ਲੈਂਦੇ ਨੇ। ਤੇ ਫਿਰ ਆਪਾਂ ਕਿਉਂ ਨਹੀਂ ਨਾਂ ਲੈਂਦੇ? ਸਾਡੀ ਗਲਤੀ ਹੈ ਨਾ ਕਿ ਅਸੀਂ ਨਹੀਂ ਨਾਮ ਨਾਲ ਜੁੜਦੇ। ਸਾਡਾ ਫਰਜ਼ ਬਣਦਾ ਕਿ ਅਸੀਂ ਜੁੜਿਆ ਕਰੀਏ। ਅਖੀਰਲੀ ਪੰਕਤੀ ਵਿੱਚ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾਂ ਨੈਣੀ। ਇੱਕ ਨਾ ਸਿੰਘ ਨੇ ਸਵਾਲ ਕੀਤਾ ਗ੍ਰੰਥੀ ਸਿੰਘ ਨੂੰ, ਮੈਂ ਕੱਲ ਸੁਣ ਕੇ ਆਇਆ ਵੀਡੀਓ 'ਚ। ਉਹ ਕਹਿੰਦਾ ਕਿ ਉਹ ਭਾਈ ਸਾਹਿਬ ਨੇ ਮੈਨੂੰ ਬੇਨਤੀ ਕੀਤੀ ਕਿ ਮਹਾਰਾਜ ਬਾਬਾ ਜੀ ਤੁਸੀਂ ਅਰਦਾਸ ਬੇਨਤੀ ਕਰਨ ਲੱਗੇ ਜੇ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਕੁਛ ਨਹੀਂ ਸਮਝਦਾ। ਕਹਿੰਦਾ ਕੀ ਗੱਲ ਹੋ ਗਈ, ਕਿਉਂ ਨਹੀਂ ਸਮਝਦਾ? ਕਹਿੰਦਾ ਵੀ ਇਹ ਕਿਹੜਾ ਕਿਸੇ ਨਾਲ ਗੱਲਾਂ ਕਰਦੇ ਆ। ਕਹਿੰਦਾ ਵੀ ਇਹ ਕਿਹੜਾ ਕਿਸੇ ਨਾਲ ਗੱਲਾਂ ਕਰਦੇ ਆ। ਕਹਿੰਦਾ ਠੀਕ ਆ ਭਾਈ ਸਾਹਿਬ ਜੀ, ਇਸ ਤਰ੍ਹਾਂ ਤੇ ਨਾ ਕਹੋ, ਆਪਣੇ ਪਰਮਾਤਮਾ ਵਾ, ਆਪਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਇਹਨਾਂ ਨਾਲ ਜੋੜਿਆ ਏ, ਪਰ ਤੁਸੀਂ ਇਹ ਨਾ ਕਹੋ ਵੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਕੁਛ ਨਹੀਂ ਸਮਝਦਾ। ਫਿਰ ਉਹਨੇ ਕਿਹਾ ਜੇ ਤੇ ਅੱਜ ਮੇਰੇ ਨਾਲ ਗੱਲ ਕਰ ਲੈਣਗੇ ਫਿਰ ਮੈਂ ਇਹਨਾਂ ਨੂੰ ਸਮਝ ਲੂੰਗਾ ਵੀ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੀ ਗੱਲ ਸਮਝਦੇ ਨੇ। ਕਹਿੰਦੇ ਆ ਕਿ ਉਹ ਭਾਈ ਸਾਹਿਬ ਜੀ ਜਦੋਂ ਅਰਦਾਸ ਕਰਨ ਲੱਗੇ ਤੇ ਅੰਦਰੋਂ ਅੰਦਰੀ ਜਿਹੜਾ ਹਿਰਦੇ 'ਚ ਰੋਣ ਲੱਗ ਪਿਆ ਕਿ ਗੁਰੂ ਸਾਹਿਬ ਜੇ ਅੱਜ ਲੱਜ ਪਾਤ ਰੱਖ ਲਈ ਨਾ ਚੰਗਾ, ਨਹੀਂ ਤਾਂ ਮੈਨੂੰ ਗੁਰੂ ਸਾਹਿਬ ਜੀ ਇਹਨਾਂ ਇਹ ਇਹ ਭਾਈ ਸਾਹਿਬ ਨੇ ਬੜਾ ਸੋਚਣਾ ਵਾ ਵੀ ਨਹੀਂ ਇਹਨਾਂ ਦਾ ਗੁਰੂ ਇਹਨਾਂ ਦੀ ਸਾਰ ਨਹੀਂ ਲੈਂਦਾ। ਕਹਿੰਦੇ ਆ ਗੁਰੂ ਸਾਹਿਬ ਨੇ ਕਿਰਪਾ ਕੀਤੀ, ਹੁਕਮਨਾਮਾ ਵੀ ਉਹੀ ਆਇਆ। ਕਹਿੰਦੇ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਉਹ ਤੈਨੂੰ ਸਮਝ ਨਹੀਂ, ਜਿਹੋ ਜਿਹੀ ਪਰਮਾਤਮਾ ਦੀ ਬਾਣੀ ਆਉਂਦੀ ਉਹੋ ਜਿਹਾ ਗਿਆਨ ਹਿਰਦੇ ਅੰਦਰ ਧਾਰਨ ਕਰ। ਤੇ ਉਹਦੇ ਅੱਖਾਂ ਦੇ ਵਿੱਚੋਂ ਜਿਹਨੇ ਕਿਹਾ ਸੀ ਨਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਕੁਛ ਨਹੀਂ ਸਮਝਦਾ, ਗੁਰੂ ਸਾਹਿਬ ਸਾਡੇ ਨਾਲ ਗੱਲਾਂ ਨਹੀਂ ਕਰਦੇ, ਕਹਿੰਦੇ ਆ ਉਹ ਰੋਣ ਲੱਗ ਪਿਆ ਉੱਥੇ ਬੈਠਾ ਦੀਵਾਰ ਦੇ ਵਿੱਚ। ਇਹ ਸੱਚੀ ਘਟਨਾ ਵਾ, ਕੈਨੇਡਾ ਦੇ ਵਿੱਚ ਇਹ ਘਟਨਾ ਹੋਈ ਆ। ਸਾਧ ਸੰਗਤ ਇਹ ਸੱਚਾਈ ਆ। ਗੁਰੂ ਸਾਹਿਬ ਹਰ ਇੱਕ ਨਾਲ ਗੱਲ ਕਰਦੇ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਹਾਂ ਮਤਲਬ ਵੀ ਹਉ ਵਾਰਿਆ ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ। ਗੁਰੂ ਸਾਹਿਬ ਕਹਿੰਦੇ ਮੈਂ ਉਹਨਾਂ ਤੋਂ ਵਾਰ-ਵਾਰ ਜਾਣਾ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਅਰਾਧਿਆ। ਤਿੰਨ ਜਨ ਦੇਖਾਂ ਨੈਣੀ। ਕਹਿੰਦਾ ਮੈਂ ਬੈਠਾ ਹੋਇਆ ਸਾਰਿਆਂ ਨੂੰ ਵੇਖ ਰਿਹਾ ਜਿਹੜੇ ਪ੍ਰਮਾਤਮਾ ਨੂੰ ਅਰਾਧਦੇ ਨੇ। ਤਿੰਨ ਜਨ ਦੇਖਾਂ ਨੈਣੀ, ਗੁਰੂ ਸਾਹਿਬ ਤੁਹਾਨੂੰ ਦੇਖ ਰਹੇ ਨੇ, ਕਹਿ ਰਹੇ ਨਾ ਗੁਰੂ ਸਾਹਿਬ ਤਿੰਨ ਜਨ ਦੇਖਾਂ ਨੈਣੀ। ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ, ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਕਹਿੰਦਾ ਵੀ ਐਸਿਆਂ ਗੁਰਾਂ ਤੋਂ ਬਲ ਬਲ ਜਾਈਐ ਜਿਹੜੇ ਆਪ ਮੁਕਤ ਹੈ ਤੇ ਸਾਨੂੰ ਵੀ ਜਿਹੜੇ ਆ ਤਾਰ ਦਿੰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਮੈਂ ਉਹਨਾਂ ਤੋਂ ਵਾਰ-ਵਾਰ ਜਾਂਦਾ ਵਾਂ ਜਿਹੜੇ ਪ੍ਰਮਾਤਮਾ ਦੇ ਨਾਲ ਐਸੀਆਂ ਰੂਹਾਂ ਜੋੜਦੀਆਂ ਨੇ, ਜਿਹੜੇ ਦਿਨ ਰਾਤ ਪ੍ਰਮਾਤਮਾ ਦੀ ਸੇਵਾ ਵਿੱਚ ਜੁੜਦੇ ਨੇ। ਸਾਧ ਸੰਗਤ ਦੋ ਗੱਲਾਂ ਨੇ, ਇੱਕ ਸੇਵਾ ਇੱਕ ਸਿਮਰਨ। ਗੁਰੂ ਅਮਰਦਾਸ ਮਹਾਰਾਜ ਸਾਹਿਬ ਕਹਿੰਦੇ ਨੇ ਤੇ ਸੇਵਾ ਤੇ ਸਿਮਰਨ ਜਿਨ੍ਹਾਂ ਰੂਹਾਂ ਨੇ ਕਮਾ ਲਿਆ, ਆਕਾਸ਼ਾਂ ਤੋਂ ਖਿੱਚ ਕੇ ਰੱਬ ਪਤਾਲਾਂ ਤੇ ਮੰਗਾ ਲਿਆ। ਵਾਹਿਗੁਰੂ ਪਤਾਲ ਤੋਂ ਖਿੱਚ ਕੇ ਰੱਬ ਆਕਾਸ਼ਾਂ ਤੇ ਮੰਗਾ ਲਿਆ, ਧਰਤੀ ਤੇ ਮੰਗਾ ਲਿਆ। ਆਪਾਂ ਮੰਗਾ ਲੈਂਦੇ ਆ, ਪਰ ਸਾਨੂੰ ਜਿਹੜੀ ਆ ਜਾਚ ਭੁੱਲੀ ਹੋਈ ਆ। ਨਾਮ ਸਿਮਰਨ ਜਦੋਂ ਕਰਾਂਗੇ ਆਪੇ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ। ਜਦੋਂ ਸੇਵਾ ਸਿਮਰਨ ਸਾਡੇ ਅੰਦਰ ਆ ਗਿਆ ਫਿਰ ਆਪੇ ਮਹਾਰਾਜ ਨੇ ਕਿਰਪਾ ਕਰ ਦੇਣੀ। ਸੇਵਾ ਤੇ ਜਿਹੜੀ ਸਿਮਰਨ ਆ, ਕਹਿੰਦੇ ਨਾ ਕਬੀਰ ਜੀ, ਸੇਵਾ ਤੇ ਸਿਮਰਨ ਤੇ ਸਾਧੂ ਦਾ ਸੰਗ ਜਿਹੜਾ ਕਰੂਗਾ, ਨਾ ਉਸ ਨੂੰ ਇੱਥੇ ਡਰ ਤੇ ਨਾ ਉਹਨੂੰ ਉੱਥੇ ਡਰ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਜਗਤ ਕੋ ਤੇ ਸੰਤ ਜਪਾਵੈ ਨਾਮ। ਮੁਕਤ ਕੋ। ਵਾਹਿਗੁਰੂ ਪੰਕਤੀ ਗਲਤ ਹੋ ਗਈ ਮੇਰੇ ਤੋਂ। ਕਹਿੰਦੇ ਆ ਕਿ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਰਾਮ ਜਿਹੜਾ ਵਾ ਉਹ ਮੁਕਤ ਕਰਦਾ ਵਾ, ਸੰਤ ਜਿਹੜਾ ਵਾ ਨਾਮ ਜਪਾਉਂਦਾ ਹੈ। ਤੇ ਆਪਾਂ ਨਾਮ ਜਪਣਾ ਵਾ, ਗੱਜ ਕੇ ਨਾਮ ਜਪਿਆ ਕਰੋ। ਭਾਈ ਸਾਹਿਬ ਜੀ ਆਪ ਜੀ ਨਾਮ ਜਪਾਉਣਗੇ। ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਏਗਾ। ਸੋ ਸਾਧ ਸੰਗਤ ਇੰਨਾ ਕੁ ਉਦਮ ਜ਼ਰੂਰ ਕਰਿਆ ਕਰੋ, ਜਦੋਂ ਵੀ ਹੁਕਮਨਾਮੇ ਦੀ ਵਿਚਾਰ ਹੁੰਦੀ ਹੋਵੇ ਆਪ ਸਮੂਹ ਸੰਗਤਾਂ ਜ਼ਰੂਰ ਜੁੜਿਆ ਕਰੋ। ਜੋ ਸੰਗਤਾਂ ਘਰਾਂ ਵਿੱਚ ਵੀ ਬੈਠੀਆਂ ਨਹੀਂ ਕੋ ਆਇਆ ਗਿਆ, ਨਹੀਂ ਸਮਾਂ ਲੱਗਾ, ਤਿਨਾਂ ਪਾਸ ਵੀ ਬਿਨਾਂ ਭਾਈ ਜ਼ਰੂਰ ਜੁੜਿਆ ਕਰੋ। ਰੋਜ਼ ਅੰਮ੍ਰਿਤ ਵੇਲੇ ਦਾ ਸਮਾਂ ਸੰਭਾਲਿਆ ਕਰੋ। ਘਰ ਦੇ ਵਿੱਚ ਹੀ ਭਾਵੇਂ ਮੂਲ ਮੰਤਰ ਦਾ ਜਾਪ ਕਰੋ, ਜ਼ਰੂਰ ਕਰੋ। ਸਮਾਂ ਬਹੁਤ ਭਿਆਨਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।